ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ Gurudwara shri rara Sahib ਜੀ ਦੇ ਦਰਸ਼ਨ ਕਰਵਾਵਾਂਗੇ ਤੇ ਬਹੁਤ ਹੀ ਇਤਿਹਾਸਿਕ ਤੇ ਪਵਿੱਤਰ ਸਥਾਨ ਹੈ ਜੀ। ਸਾਹਮਣੇ ਤੁਸੀਂ ਇੱਧਰਲੇ ਪਾਸੇ ਵੇਖ ਸਕਦੇ ਹੋ, ਇੱਧਰ ਪਾਰਕ ਆ ਗਿਆ ਤੇ ਪਾਰਕ ਬਹੁਤ ਸੋਹਣਾ ਬਣਿਆ ਹੋਇਆ ਤੁਸੀਂ ਵੇਖ ਸਕਦੇ ਹੋ। ਤੇ ਪਾਰਕ ਦੇ ਬਿਲਕੁਲ ਸਾਹਮਣੇ ਤੁਸੀਂ ਨਜ਼ਰ ਆ ਰਿਹਾ ਹੋਊ ਤੁਹਾਨੂੰ ਜੀ ਗੁਰਦੁਆਰਾ ਸਾਹਿਬ, ਜੋ ਕਿ ਬਹੁਤ ਹੀ ਜ਼ਿਆਦਾ ਸੋਹਣਾ ਬਣਾਇਆ ਗਿਆ ਹੈ। ਇਸ ਗੁਰਦੁਆਰਾ ਸਾਹਿਬ ਦੇ ਆਪਾਂ ਫਿਰ ਤੁਹਾਨੂੰ ਲੈ ਕੇ ਚੱਲਦੇ ਆਂਗੇ Shri rara Sahib Gurdwara Sahib ਜੀ ਦੇ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਵਾਉਣ ਲੈ ਕੇ ਚੱਲਦੇ ਆਂਗੇ। ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਚੱਲਦੇ ਆਂ ਫਿਰ ਆਪਾਂ ਦਰਸ਼ਨ ਕਰਨ ਲਈ।
ਮੰਦ ਸੁਧਾਰ ਹੈ ਸਮਰੱਥਾ ਗੁਰ ਤੁਝੀ ਪਾਵਨੀਆਂ।
ਆ ਜਾ ਹੁਣ। ਹਾਂਜੀ, ਤੇ ਹੁਣ ਆਪਾਂ ਤੁਸੀਂ ਵੇਖ ਸਕਦੇ ਹੋ ਸਾਹਮਣੇ ਦਰਬਾਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ। ਦਰਬਾਰ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ, ਆਜੋ ਫਿਰ।
ਹਉਮੈ ਮਾਰ ਮਨ ਵਸਾਇਆ, ਚਰਨੀ ਲਾਇਆ। ਗੁਰ ਕਿਰਪਾ ਤੇ ਬੰਦਾ ਨਿਰਮਲ, ਨਿਰਮਲ ਨਾਮ ਧਿਆਵਨੀਆ। ਜੀਵਨ ਮਰਨ ਪਤ ਚਲਾਈ, ਜਿਤ ਵਸੈ ਤਿਸ ਤੈ ਵਡਿਆਈ। ਨਾਨਕ ਨਾਮ ਧਿਆਏ ਸਾਨੂੰ, ਜੰਮਣ ਮਰਨ ਸਵਾਰਣਿਆ।
ਚਾਰ ਦੇਖੋ ਪੁੱਤ ਭਾਈ, ਹਰ ਸਤਿਗੁਰੂ ਕੈ ਨਾਵੈ। ਸਤਿਗੁਰੂ ਪ੍ਰਤੱਖ ਹੁੰਦੈ ਗਹਿ ਰਾਜ ਆਪ ਟਿਕਾਇਆ। ਸਭ ਸਿੱਖ ਬੰਧਪ ਮੁਕਤ ਪਾਈ, ਰਾਮਦਾਸ ਪੈਰੀ ਪਾਇਆ। ਜੀਉ। ਹਰ ਕਥਾ ਪੜੀਐ ਹਰ ਨਾਮ ਸੁਣੀਐ ਬੇਬਾਣ, ਹਰ ਰੰਗ ਗੁਰ ਭਾਵੈ। ਪਿੰਡ ਪਤਲ ਕਿਰਿਆ ਦੀਵਾ, ਫੁੱਲ ਹਰ ਸਰ ਪਾਵੈ। ਹਰ ਕੋਈ ਕਰ ਬਖੀਲੀ ਨਿਵੈ ਨਾਹੀ, ਫਿਰ ਸਤਿਗੁਰੂ ਆਨ ਮਿਲਾਇਆ।
ਤੇ ਹੁਣ ਆਪਾਂ ਜੀ ਦਰਸ਼ਨ ਕਰ ਚੁੱਕੇ ਹਾਂ। ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਦੇਗ ਲਵਾਂਗੇ। ਆਜੋ ਫਿਰ ਆਪਾਂ ਦੇਗ ਲੈ ਕੇ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ, ਆਜੋ।
ਹਰ ਗੁਰੈ ਭਾਣਾ ਦੀ ਵਡਿਆਈ, ਦੁਰ ਦੁਖੀਆ ਦੇ ਘਰ ਜਾਇ ਜੀਉ। ਕਹਿ ਸੁੰਦਰ ਸੁਣੋ ਸੰਤੋ, ਸਭ ਜਗਤ ਪੈਰੀ ਪਾਇ ਜੀਉ। ਰਾਮਕਲੀ ਮਹਲਾ ਪੰਜਵਾਂ। ਸੰਤ ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ, ਜਾਨੀਅੜਾ ਹਰ ਜਾਨੀਅੜਾ ਨੈਣ।
ਤੇ ਹੁਣ ਆਪਾਂ ਜੀ ਦਰਸ਼ਨ ਕਰ ਚੁੱਕੇ ਹਾਂਗੇ। ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਣੇ ਆ। ਤੇ ਆਜੋ ਫਿਰ ਆਪਾਂ ਦੇਖਦੇ ਹਾਂ, ਜੇ ਤਾਂ ਭੋਰਾ ਸਾਹਿਬ ਓਪਨ ਹੋਇਆ ਤਾਂ ਆਪਾਂ ਤੁਹਾਨੂੰ ਭੋਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਜਾਂਦੀ ਹੋਈ, ਤੇ ਵੀਡੀਓ ਨੂੰ ਆਪਣੀ ਨੂੰ ਚਲਦੀ ਚਲਦੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗਦੀ ਹੈ। ਤੇ ਆਜੋ ਫਿਰ ਆਪਾਂ ਆਪਾਂ ਹੱਥ ਧੋ ਕੇ ਤੇ ਇਧਰਲੇ ਪਾਸੇ ਭੋਰਾ ਸਾਹਿਬ ਬਣਿਆ ਹੋਇਆ ਹੈਗਾ, ਦਿਖਾਉਣਾ। ਬਹੁਤ ਹੀ ਜ਼ਿਆਦਾ ਫੁੱਲ ਬੂਟੇ ਲੱਗੇ ਹੋਏ ਆ, ਤੁਸੀਂ ਇਧਰਲੇ ਪਾਸੇ ਨਿਗਾਹ ਮਾਰ ਸਕਦੇ ਹੋ।
ਤੇ ਹੁਣ ਤੁਸੀਂ sant Baba isher singh ji mharaj ਜੀ ਦੇ ਦਰਸ਼ਨ ਕਰ ਸਕਦੇ ਹੋਗੇ। ਤੇ ਇਸ ਤੋਂ ਬਾਅਦ ਹੁਣ ਆਪਾਂ ਅੱਗੇ ਚੱਲਦੇ ਹਾਂ, ਦੇਖਦੇ ਹਾਂ ਫਿਰ ਭੋਰਾ ਸਾਹਿਬ ਓਪਨ ਹੈ ਜਾਂ ਨਹੀਂ। ਤੇ ਇਹ ਭੋਰਾ ਸਾਹਿਬ ਨੂੰ ਜਾਣ ਦਾ ਰਸਤਾ, ਤੇ ਇਸ ਸਾਈਡ ਬਿਲਡਿੰਗ ਵੇਖ ਸਕਦੇ ਹੋ ਜਿਹੜੀ ਇਸ ਸਾਈਡ ਬਿਲਡਿੰਗ ਆ। ਤੇ ਇਸ ਵਾਲੀ ਸਾਈਡ ਤੇ ਬਿਲਡਿੰਗ ਦਾ ਕੰਮ ਚੱਲ ਰਿਹਾ ਗੇ। ਤੇ ਇਹ ਅੰਬੀਆਂ ਨੇ ਇੱਧਰਲੇ ਪਾਸੇ ਵੇਖ ਸਕਦੇ ਹੋ, ਇੱਧਰਲੇ ਪਾਸੇ ਬਿਲਡਿੰਗ ਦਾ ਕੰਮ ਚੱਲ ਰਿਹਾ। ਤੇ ਆਜੋ ਆਪਾਂ ਦੇਖਦੇ ਹਾਂ ਫਿਰ ਭੋਰਾ ਸਾਹਿਬ ਦਾ ਦਰਸ਼ਨ ਕਰਨ ਦਾ ਸਮਾਂ ਗਰਮੀਆਂ 'ਚ ਸਾਢੇ ਨੌ ਤੋਂ ਬਾਰਾਂ ਵਜੇ ਤੱਕ ਭੋਰਾ ਸਾਹਿਬ ਓਪਨ ਹੈ ਜੀ। ਭੋਰਾ ਸਾਹਿਬ ਤੇ ਆਪਾਂ ਹੁਣ ਚੱਲਦੇ ਹਾਂ ਦਰਸ਼ਨ ਕਰਨ। ਇੱਥੇ ਜੀ ਸਾਧ ਸੰਗਤ ਜੀ ਸਾਹਮਣੇ ਆਪ ਇਸ ਪਲੰਘ ਦੇ ਦਰਸ਼ਨ ਕਰ ਰਹੇ ਹੋ। ਇਸ ਪਲੰਘ ਉੱਪਰ ਮਹਾਂਪੁਰਖ ਵਿਸ਼ਰਾਮ ਕਰਿਆ ਕਰਦੇ ਸੀ। ਤੇ ਤੁਸੀਂ ਹੁਣ ਦਰਸ਼ਨ ਕਰ ਸਕਦੇ ਹੋ ਭੋਰਾ ਸਾਹਿਬ ਜੀ ਦੇ। ਤੇ ਇਸ ਵਾਲੀ ਸਾਈਡ ਸ਼ਸਤਰ ਪਏ ਨੇ ਇਹਨਾਂ ਦੇ, ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ ਸ਼ਸਤਰ। ਤੇ ਅੱਗੇ ਵੀ ਆ ਜੀ, ਅੱਗੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਧੰਨ ਧੰਨ ਸ੍ਰੀ ਮਾਨ ਸੰਤ isher singh ji mharaj rara Sahib, ਜਨਮ ਪੰਜ ਅਗਸਤ ਉੱਨੀ ਸੌ ਪੰਜ, ਪਿੰਡ ਆਲੋਵਾਲ, ਜ਼ਿਲ੍ਹਾ ਪਟਿਆਲਾ, ਸਰੀਰ ਪਰਿਤਿਆਗ ਛੱਬੀ ਅਗਸਤ ਉੱਨੀ ਸੌ ਪਝੱਤਰ, ਵੁਲਵਰਹੈਂਪਟਨ, ਇੰਗਲੈਂਡ।
ਫੜ ਚੱਲ ਆਹ ਫੋਟੋਆਂ ਲਾਵਾਂਗੇ ਸੰਤਾਂ ਦੀਆਂ।
ਤੇ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਇੱਥੇ ਫੋਟੋਆਂ ਲਾਈਆਂ ਗਈਆਂ ਨੇ ਮਹਾਨ ਪੁਰਖਾਂ ਦੀਆਂ। ਤੇ ਇੱਥੇ ਜੁੱਤੀਆਂ ਵਗੈਰਾ ਵੇਖ ਸਕਦੇ ਹੋਗੇ ਤੇ ਉਹਨਾਂ ਮਹਾਂਪੁਰਖਾਂ ਦੇ ਟਾਈਮ ਦੀਆਂ ਪੁਰਾਤਨ ਹੋਣਗੀਆਂ ਇਹ ਜੁੱਤੀਆਂ। ਤੇ ਅੱਗੇ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਇੱਧਰਲੇ ਪਾਸੇ ਬਾਬਾ ਜੀ ਸਾਹਿਬ ਬੈਠੇ ਸੀ। ਤੇ ਇੱਧਰ ਫਿਰ ਤੋਂ ਤੁਸੀਂ ਪਲੰਘ ਜੀ ਦੇ ਦਰਸ਼ਨ ਕਰ ਸਕਦੇ ਹੋਗੇ ਜਿੱਥੇ ਮਹਾਰਾਜ ਜੀ ਵਿਸ਼ਰਾਮ ਕਰਿਆ ਕਰਦੇ ਸੀ। ਤੇ ਹੁਣ ਆਪਾਂ ਦਰਸ਼ਨ ਕਰ ਚੁੱਕੇ ਹਾਂਗੇ। ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਜਿੱਥੋਂ ਐਂਟਰ ਹੋਏ ਸੀ ਉਸੇ ਰਸਤੇ ਆਪਾਂ ਨੂੰ ਫਿਰ ਤੋਂ ਬਾਹਰ ਜਾ ਰਹੇ ਹਾਂਗੇ। ਤੇ ਪਹਿਲਾਂ ਆਪਾਂ ਹੁਣ ਪ੍ਰਸ਼ਾਦ ਲੈ ਲਈਏ। ਪ੍ਰਸ਼ਾਦ ਦੇ ਵਿੱਚ ਆਪਾਂ ਨੂੰ ਲੱਡੂ ਵੰਡ ਰਿਹਾ ਬਾਬਾ ਜੀ, ਤੇ ਪ੍ਰਸ਼ਾਦ ਲੈ ਕੇ ਫਿਰ ਆਪਾਂ ਚੱਲਦੇ ਹਾਂ ਬਾਹਰ ਵੱਲ। ਤੇ ਤੇ ਬਹੁਤ ਹੀ ਜ਼ਿਆਦਾ ਸੁੰਦਰ ਬਾਗ ਬਗੀਚਾ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ ਆਸੇ ਪਾਸੇ। ਬਹੁਤ ਹੀ ਜ਼ਿਆਦਾ ਸੰਗਤ ਦੂਰ ਦੁਰਾਡੇ ਤੋਂ ਇਸ ਸਥਾਨ ਤੇ ਆਉਂਦੀ ਹੈ। ਤੇ ਹੁਣ ਆਪਾਂ ਜੀ ਗੁਰਦੁਆਰਾ ਰਾੜਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਗੁਰੂ ਨਾਨਕ ਲੰਗਰ ਹਾਲ ਸਾਹਿਬ ਵਿਖੇ ਲੰਗਰ ਹਾਲ ਲੰਗਰ ਛਕਣ ਲਈ ਪਹੁੰਚ ਚੁੱਕੇ ਹਾਂ। ਤੇ ਅੱਜ ਆਪਾਂ ਦਿਖਾ ਦਿੰਦੇ ਹਾਂ। ਤੇ ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਹੋ ਥਾਲ, ਆਪਾਂ ਇੱਥੋਂ ਥਾਲ ਚੱਕਾਂਗੇ। ਥਾਲ ਚੱਕ ਕੇ ਤੁਸੀਂ ਵੇਖ ਸਕਦੇ ਹੋ ਸਾਹਮਣੇ ਬਹੁਤ ਹੀ ਵਧੀਆ ਕਾਊਂਟਰ ਬਣੇ ਹੋਏ ਨੇ। ਤੇ ਆਪਣੇ ਆਪ ਤੁਸੀਂ ਇੱਥੋਂ ਥਾਲ ਚੱਕਣਾ, ਥਾਲ ਚੱਕ ਕੇ ਫਿਰ ਅੱਗੇ ਤੁਸੀਂ ਇੱਧਰ ਲੰਗਰ ਹਾਲ ਸਾਹਮਣੇ ਵੇਖ ਸਕਦੇ ਹੋਗੇ। ਤੇ ਵੇਖ ਸਕਦੇ ਹੋ ਤੁਸੀਂ ਬਹੁਤ ਹੀ ਵੱਡਾ ਲੰਗਰ ਹਾਲ ਆ ਤੇ ਵੱਡੇ ਵੱਡੇ ਪੱਖੇ ਲਗਾਏ ਗਏ ਨੇ, ਤੁਸੀਂ ਨਿਗਾਹ ਮਾਰ ਸਕਦੇ ਹੋ। ਤੇ ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ, ਤੁਹਾਨੂੰ ਇੱਥੇ ਕਿਸੇ ਵੀ ਪ੍ਰਕਾਰ ਦੀ ਕਮੀ ਨਹੀਂ ਆਉਣੀ, ਤੁਸੀਂ ਵੇਖ ਸਕਦੇ ਹੋ। ਤੇ ਹੁਣ ਆਪਾਂ ਛਕਦੇ ਹਾਂ ਬੈਠ ਕੇ ਲੰਗਰ। ਤੇ ਦੇਖ ਸਕਦੇ ਹੋ ਪੱਖੇ ਕਿੱਡੇ ਕਿੱਡੇ ਵੱਡੇ ਬਣਾਏ ਗਏ ਨੇ, ਬਹੁਤ ਹੀ ਜ਼ਿਆਦਾ ਵਧੀਆ ਪ੍ਰਬੰਧ ਕੀਤਾ ਗਿਆ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਤੁਹਾਨੂੰ ਇੱਥੇ ਦੇਖਣ ਨੂੰ ਨਹੀਂ ਮਿਲੂਗੀ। ਤੇ ਇਸ ਵਾਲੀ ਸਾਈਡ ਹੀ Gurudwara shri rara Sahib ਜੀ ਵਿਖੇ ਸਰੋਵਰ ਦਾ ਨਿਰਮਾਣ ਕੀਤਾ ਗਿਆ ਤੇ ਸਰੋਵਰ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤੇ ਚੱਲਦੇ ਹਾਂ ਆਪਾਂ ਫਿਰ ਸਰੋਵਰ ਵੱਲ। ਇਹ ਜੀ ਸਰੋਵਰ ਬਣਿਆ ਹੋਇਆ ਥੋੜ੍ਹਾ ਜਿਹਾ ਉੱਚਾ ਤੇ ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹਨੀਆਂ ਪੈਣਗੀਆਂ ਤੇ ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਤੇ ਆਪਾਂ ਤੁਹਾਨੂੰ ਸਰੋਵਰ ਦੇ ਵਿੱਚ ਦਰਸ਼ਨ ਕਰਵਾਉਣੇ। ਸਰੋਵਰ ਵੇਖ ਸਕਦੇ ਹੋ ਤੁਸੀਂ। ਸਰੋਵਰ ਦੇ ਵਿੱਚ ਜੀ ਆਪਾਂ ਹੱਥ ਮੂੰਹ ਧੋ ਲੈਂਦੇ ਹਾਂ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਪਾਰਕਿੰਗ ਹਾਲ ਦੇ ਵਿੱਚ। ਤੇ ਆਹ ਸਾਰਾ ਜਿੰਨਾ ਵੀ ਤੁਸੀਂ ਏਰੀਆ ਵੇਖ ਰਹੇ ਹੋ A to Z, ਇਹ ਸਾਰਾ ਗੱਡੀਆਂ ਖੜਾਉਣ ਲਈ ਪਾਰਕਿੰਗ ਦੀ ਜਗ੍ਹਾ ਬਣੀ ਹੋਈ ਆ। ਤੇ ਤੁਹਾਨੂੰ ਇੱਥੇ ਗੱਡੀ ਪਾਰਕ ਕਰਨ ਲਈ ਜਾਂ ਟਰੱਕ ਪਾਰਕ ਕਰਨ ਲਈ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਆਊਗੀ। ਤੇ ਤੁਸੀਂ ਇੱਧਰਲੇ ਪਾਸੇ ਨਿਗਾਹ ਮਾਰ ਸਕਦੇ ਹੋ, ਬਹੁਤ ਜ਼ਿਆਦਾ ਗੱਡੀਆਂ ਤੇ ਟਰੱਕ ਵਗੈਰਾ ਖੜੇ ਨੇ, ਜੋ ਕਿ ਇੱਥੇ ਲੋਕ ਦਰਸ਼ਨ ਦੀਦਾਰ ਕਰਨ ਲਈ ਆਉਂਦੇ ਨੇ ਤੇ ਇਸੇ ਜਗ੍ਹਾ ਤੇ ਆ ਕੇ ਪਾਰਕਿੰਗ ਕਰ ਦਿੰਦੇ ਆ। ਤੇ ਉਮੀਦ ਕਰਦੇ ਹਾਂ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਲੱਗੀ ਹੋਊ ਵਧੀਆ। ਤੇ ਆਪਣੀ ਅੱਜ ਦੀ ਵੀਡੀਓ ਆਪਾਂ ਕਰਦੇ ਹਾਂ ਇੱਥੇ ਐਂਡ, ਤੇ ਹੋਰ ਇੱਕ ਨਵੀਂ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਤੇ ਇੱਥੋਂ ਦੀ ਲਈ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। Thanks for watching.